ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਪ੍ਰਭੂ ਕਹਿੰਦੇ ਹਨ ਕਿ ਤੂੰ ਸੌਣ ਤੋਂ ਪਹਿਲਾਂ ਸਭ ਨੂੰ ਮੁਆਫ ਕਰ ਦੇ ਅਤੇ ਮੈਂ ਉੱਠਣ ਤੋਂ ਪਹਿਲਾਂ ਤੈਨੂੰ ਮੁਆਫ ਕਰ ਦੇਵਾਂਗਾ। ਇੱਕ ਬਹੁਤ ਛੋਟੀ ਜਿਹੀ ਕਹਾਣੀ ਸੁਣਾਉਂਦੀ ਹਾਂ ਇੱਕ ਬੱਚੇ ਦੀ, ਜੋ ਆਪਣੀ ਮੰਮੀ ਦੇ ਨਾਲ ਹਰ ਗਰਮੀਆਂ ਦੀਆਂ ਛੁੱਟੀਆਂ ਵਿੱਚ ਨਾਨੀ ਦੇ ਘਰ ਜਾਂਦਾ ਸੀ, ਜਿਵੇਂ ਬਾਕੀ ਬੱਚੇ ਜਾਂਦੇ ਸਨ। ਉਸ ਦੀ ਵੀ ਰੂਟੀਨ ਸੀ। ਪਰ ਜਿਸ ਸਾਲ ਉਹ 10 ਸਾਲ ਦਾ ਹੋਇਆ, ਉਸੇ ਸਾਲ ਉਸ ਦੇ ਘਰ ਵਿੱਚ ਆਫਤ ਆ ਗਈ। ਉਸ ਦੇ ਪਾਪਾ ਜੋ ਕਿਰਾਨੇ ਦੀ ਸ਼ਾਪ ਚਲਾਉਂਦੇ ਸਨ, ਉਸ ਵਿੱਚ ਘਾਟਾ ਪੈ ਗਿਆ। ਉਸ ਦੀ ਮੰਮੀ ਨੇ ਉਸ ਨੂੰ ਸਮਝਾਇਆ ਕਿ ਬੇਟਾ, ਹੁਣ ਮੈਂ ਤੇਰੇ ਨਾਲ ਨਹੀਂ ਜਾ ਸਕਦੀ, ਬਲਕਿ ਇਸ ਵਾਰ ਆਪਾਂ ਜਾਵਾਂਗੇ ਹੀ ਨਹੀਂ ਨਾਨੀ ਦੇ ਘਰ, ਕਿਉਂਕਿ ਮੈਂ ਇੱਥੇ ਰਹਿਣਾ ਹੈ, ਪਾਪਾ ਦੀ ਮਦਦ ਕਰਨੀ ਹੈ। ਛੋਟਾ ਬੱਚਾ ਗੁੱਸੇ ਹੋ ਗਿਆ, ਭੋਜਨ ਨਹੀਂ ਕਰ ਰਿਹਾ ਸੀ, ਚਿੜ ਗਿਆ ਕਿ ਇਹ ਕੋਈ ਤਰੀਕਾ ਹੈ, ਹੁਣ ਛੋਟੇ ਬੱਚੇ ਨੂੰ ਕਿੰਨਾ ਕੁ ਸਮਝਾਇਆ ਜਾਵੇ। ਉਸ ਦੇ ਪਾਪਾ ਨੇ ਕਿਹਾ ਕਿ ਬੇਟਾ, ਮੰਮਾ ਦੀ ਜ਼ਰੂਰਤ ਹੈ, ਅਸੀਂ ਦੋਵੇਂ ਮਿਲ ਕੇ ਫਿਰ ਤੋਂ ਦੁਕਾਨ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਸ ਘਾਟੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਉਸ ਬੱਚੇ ਨੂੰ ਇਹ ਸਮਝ ਨਹੀਂ ਆ ਰਿਹਾ ਸੀ। ਉਸ ਨੂੰ ਸਿਰਫ ਨਾਨੀ ਦਾ ਘਰ, ਗਰਮੀਆਂ ਦੀਆਂ ਛੁੱਟੀਆਂ, ਨਾਨੀ ਦੇ ਘਰ ਜਾਣਾ ਹੈ। ਉਸ ਦੀ ਮੰਮੀ ਨੇ ਸਵੇਰੇ ਸਵੇਰੇ ਉਸ ਨੂੰ ਕਿਹਾ ਕਿ ਚਲੋ ਠੀਕ ਹੈ, ਤੂੰ ਜਾਣਾ ਹੈ, ਤੂੰ ਇਕੱਲਾ ਚਲਿਆ ਜਾ। ਮੰਮੀ ਨੂੰ ਲੱਗਿਆ ਕਿ ਸ਼ਾਇਦ ਬੱਚਾ ਮਨਾ ਕਰ ਦੇਵੇਗਾ ਕਿ ਇਕੱਲਾ ਕਿਉਂ ਜਾਵਾਂ, ਪਰ ਬੱਚਾ ਐਕਸਾਈਟਡ ਸੀ, ਤਿਆਰ ਹੋ ਗਿਆ, ਬੋਲਿਆ ਕਿ ਠੀਕ ਹੈ ਮੰਮਾ, ਮੈਂ ਇਕੱਲਾ ਚਲਿਆ ਜਾਵਾਂਗਾ, ਡਨ, ਤੁਸੀਂ ਮੇਰੀ ਟਿਕਟ ਕਰਵਾ ਦੇਵੋ। ਪਤਨੀ ਨੇ ਆਪਣੇ ਪਤੀ ਨਾਲ ਗੱਲ ਕੀਤੀ ਕਿ ਬੱਚਾ ਤਾਂ ਇਕੱਲਾ ਜਾਣ ਨੂੰ ਮੰਨ ਗਿਆ ਹੈ, ਤਾਂ ਉਹਨਾਂ ਨੇ ਟਿਕਟ ਕਰਵਾ ਦਿੱਤੀ ਕਿ ਠੀਕ ਹੈ, ਜੋ ਹੋਵੇਗਾ ਦੇਖਿਆ ਜਾਵੇਗਾ, ਉਸ ਦਾ ਮਾਮਾ ਰਿਸੀਵ ਕਰ ਲਵੇਗਾ। ਤਾਂ ਉਸ ਬੱਚੇ ਨੇ ਜਿਸ ਦਿਨ ਜਾਣਾ ਸੀ, ਉਸ ਦੀ ਮੰਮੀ ਉਸ ਨੂੰ ਸਟੇਸ਼ਨ ਲੈ ਕੇ ਚਲੀ ਗਈ। ਟ੍ਰੇਨ ਵਿੱਚ ਜਾ ਕੇ ਬੱਚਾ ਆਪਣੀ ਸੀਟ ਤੇ ਬੈਠ ਗਿਆ। ਉਸ ਦੀ ਮੰਮੀ ਨੇ ਉਸ ਨੂੰ ਸਭ ਸਮਝਾ ਦਿੱਤਾ ਕਿ ਬੇਟਾ, ਅਜਨਬੀਆਂ ਤੋਂ ਕੁਝ ਖਾਣ ਪੀਣ ਦਾ ਸਮਾਨ ਨਹੀਂ ਲੈਣਾ ਅਤੇ ਹੋਰ ਵੀ ਬਹੁਤ ਕੁਝ ਜਿਹੜੀਆਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਹੈ ਇੱਕ ਟ੍ਰੇਨ ਦੀ ਯਾਤਰਾ ਵਿੱਚ, ਸਭ ਸਮਝਾ ਦਿੱਤਾ। ਜ਼ਿਆਦਾ ਲੰਬੀ ਯਾਤਰਾ ਨਹੀਂ ਸੀ, 1 ਘੰਟੇ ਦਾ ਸਫ਼ਰ ਸੀ, ਪਰ ਫਿਰ ਵੀ ਉਸ ਬੱਚੇ ਦੇ ਲਈ ਮੰਮੀ ਨੂੰ ਚਿੰਤਾ ਸੀ, ਪਤਾ ਨਹੀਂ ਪਹੁੰਚ ਪਾਊਗਾ ਜਾਂ ਨਹੀਂ, ਕੁਝ ਹੋ ਨਾ ਜਾਵੇ। ਉਹ ਬੱਚਾ ਸੁਪਰ ਐਕਸਾਈਟਡ ਸੀ, ਬੋਲਿਆ, ਮੰਮਾ ਟੈਨਸ਼ਨ ਨਾ ਲਵੋ, ਮੈਂ ਪਹੁੰਚ ਜਾਵਾਂਗਾ ਉੱਥੇ, ਮਾਮਾ ਤਾਂ ਆ ਹੀ ਜਾਵੇਗਾ। ਫਿਰ ਵੀ ਮੰਮੀ ਨੇ ਆਪਣੇ ਪਰਸ ਵਿੱਚੋਂ ਇੱਕ ਲਿਫਾਫਾ ਉਸ ਨੂੰ ਕੱਢ ਕੇ ਦੇ ਦਿੱਤਾ ਤੇ ਕਿਹਾ ਕਿ ਬੇਟਾ, ਇਹ ਜੋ ਲਿਫਾਫਾ ਹੈ, ਇਹ ਆਪਣੇ ਕੋਲ ਰੱਖਣਾ। ਇਸ ਲਿਫਾਫੇ ਵਿੱਚ ਇੱਕ ਚਿੱਠੀ ਹੈ, ਮੈਂ ਤੇਰੇ ਲਈ ਲਿਖੀ ਹੈ। ਜੇਕਰ ਤੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੋਣ ਲੱਗੇ, ਤੂੰ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ, ਤਾਂ ਇਹ ਚਿੱਠੀ ਖੋਲ੍ਹ ਕੇ ਪੜ੍ਹ ਲੈਣਾ। ਉਸਨੇ ਕਿਹਾ, ਠੀਕ ਹੈ ਮੰਮੀ, ਜ਼ਰੂਰਤ ਹੀ ਨਹੀਂ ਪਵੇਗੀ, ਤੁਸੀਂ ਟੈਨਸ਼ਨ ਕਿਉਂ ਲੈ ਰਹੇ ਹੋ? ਟ੍ਰੇਨ ਦਾ ਹਾਰਨ ਵੱਜਿਆ ਅਤੇ ਸਟੇਸ਼ਨ ਤੋਂ ਨਿਕਲ ਗਈ ਟ੍ਰੇਨ। ਸ਼ੁਰੂ ਦੇ 10-15 ਮਿੰਟ ਲੜਕਾ ਬਹੁਤ ਐਕਸਾਈਟਡ ਸੀ, ਸਭ ਵਧੀਆ ਚੱਲ ਰਿਹਾ ਸੀ, ਉਸ ਨੂੰ ਬਹੁਤ ਮਜ਼ਾ ਆ ਰਿਹਾ ਸੀ ਕਿ ਇਕੱਲਾ ਜਾ ਰਿਹਾ ਹਾਂ। ਪਰ ਉਸ ਤੋਂ ਬਾਅਦ ਉਸ ਦਾ ਕੌਨਫੀਡੈਂਸ ਡਾਊਨ ਹੁੰਦਾ ਗਿਆ। ਉਸਨੇ ਦੇਖਿਆ ਉਹਦੇ ਨੇੜੇ ਤੇੜੇ ਅਜਨਬੀ ਚਿਹਰੇ ਸਨ। ਕਦੇ ਉਸਨੇ ਬਿਨਾਂ ਮੰਮਾ ਪਾਪਾ ਤੋਂ ਟਰੈਵਲ ਨਹੀਂ ਕੀਤਾ ਸੀ, ਇਸ ਲਈ ਉਸਨੂੰ ਬੜਾ ਅਜੀਬ ਲੱਗ ਰਿਹਾ ਸੀ। ਉਸ ਨੂੰ ਡਰ ਲੱਗਣ ਲੱਗਿਆ, ਅੰਦਰ ਹੀ ਅੰਦਰ ਘਬਰਾਉਣ ਲੱਗਿਆ।
ਅਤੇ ਫਿਰ ਉਸ ਨੂੰ ਮੰਮੀ ਦੀ ਗੱਲ ਯਾਦ ਆਈ ਕਿ ਉਹ ਇਨਵੋਲਪ ਜੋ ਹੈ, ਉਸ ਵਿੱਚ ਇੱਕ ਲੈਟਰ ਲਿਖਿਆ ਹੋਇਆ ਹੈ। ਉਸਨੇ ਚਿੱਠੀ ਕੱਢੀ। ਉਸੇ ਚਿੱਠੀ ਵਿੱਚ ਉਹਦੀ ਮੰਮਾ ਨੇ ਉਸ ਦੇ ਲਈ ਲਿਖਿਆ ਸੀ, ਪਿਆਰੇ ਬੇਟੇ, ਘਬਰਾਓ ਨਾ, ਮੈਂ ਪਿੱਛੇ ਵਾਲੇ ਕੰਪਾਰਟਮੈਂਟ ਵਿੱਚ ਹੀ ਬੈਠੀ ਹੋਈ ਹਾਂ, ਤੇਰੇ ਨਾਲ ਇਸੇ ਟ੍ਰੇਨ ਵਿੱਚ ਟਰੈਵਲ ਕਰ ਰਹੀ ਹਾਂ। ਤੂੰ ਆਰਾਮ ਨਾਲ ਬੈਠ, ਰਿਲੈਕਸਡ ਰਹਿ, ਬਸ ਸਾਡਾ ਸਫ਼ਰ ਖਤਮ ਹੋਣ ਵਾਲਾ ਹੈ ਅੱਧੇ ਘੰਟੇ ਲਈ। ਫਿਰ ਉਸ ਵਿੱਚ ਕੌਨਫੀਡੈਂਸ ਆ ਗਿਆ। ਸਾਰਾ ਸਫ਼ਰ ਵਧੀਆ ਰਿਹਾ। ਸਟੇਸ਼ਨ ਤੇ ਉਤਰਿਆ। ਉਸ ਦਾ ਮਾਮਾ ਉਸ ਨੂੰ ਲੈਣ ਲਈ ਆਇਆ ਸੀ। ਉਹ ਮਾਮਾ ਨੂੰ ਕਹਿਣ ਲੱਗਿਆ ਕਿ ਮਾਮਾ ਜੀ, ਦੇਖੋ, ਮੰਮਾ ਪਿੱਛੇ ਵਾਲੇ ਕੋਚ ਵਿੱਚ ਹਨ। ਮਾਮਾ ਹੱਸਣ ਲੱਗਿਆ ਤੇ ਕਿਹਾ, ਬੇਟਾ ਨਹੀਂ, ਉਹ ਨਹੀਂ ਆਈ, ਉਹ ਤਾਂ ਘਰ ਹੈ ਪਾਪਾ ਦੇ ਕੋਲ। ਬੱਚਾ ਬੋਲਿਆ, ਨਹੀਂ ਮਾਮਾ ਜੀ, ਦੇਖੋ, ਮਾਮਾ ਨੇ ਇੱਕ ਚਿੱਠੀ ਲਿਖ ਕੇ ਦਿੱਤੀ ਹੈ। ਉਸ ਦਾ ਮਾਮਾ ਸਮਝ ਗਿਆ ਕਿ ਇਸ ਦੀ ਮੰਮਾ ਨੇ ਕੌਨਫੀਡੈਂਸ ਬੂਸਟ ਕਰਨ ਦੇ ਲਈ ਲਿਖਿਆ ਹੈ। ਉਸ ਨੂੰ ਸਮਝਾਇਆ ਕਿ ਬੇਟਾ ਨਹੀਂ, ਮੰਮਾ ਉੱਥੇ ਹੀ ਹੈ, ਚਲੋ ਘਰ ਚੱਲਦੇ ਹਾਂ। ਇਹ ਕਹਾਣੀ ਉਸ ਬੱਚੇ ਦੀ ਨਹੀਂ, ਚਿੱਠੀ ਦੀ ਨਹੀਂ, ਬਲਕਿ ਤੁਹਾਡੀ ਅਤੇ ਸਾਡੀ ਕਹਾਣੀ ਹੈ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਜਦੋਂ ਇਕੱਲੇ ਹੁੰਦੇ ਹਨ, ਸੰਕਟ ਵਿੱਚ ਹੁੰਦੇ ਹਨ, ਪਰੇਸ਼ਾਨੀ ਵਿੱਚ ਹੁੰਦੇ ਹਨ, ਘਬਰਾ ਜਾਂਦੇ ਹਨ। ਸਾਨੂੰ ਲੱਗਦਾ ਹੈ ਕਿ ਇਸ ਯਾਤਰਾ ਵਿੱਚ ਕੋਈ ਹੈ ਹੀ ਨਹੀਂ ਸਾਡੇ ਨਾਲ। ਅਸੀਂ ਭੁੱਲ ਜਾਂਦੇ ਹਾਂ ਕਿ ਸਾਡੇ ਕੋਲ ਵੀ ਉਹ ਚਿੱਠੀ ਹੈ ਜਿਸ ਨੂੰ ਅਸੀਂ ਪੜ੍ਹਦੇ ਨਹੀਂ, ਜਿਸ ਵਿੱਚ ਲਿਖਿਆ ਹੈ ਕਿ ਮੇਰੇ ਪਿਆਰੇ ਬੇਟੇ, ਭਗਵਾਨ ਸਾਨੂੰ ਕਹਿ ਰਹੇ ਹਨ ਕਿ ਮੈਂ ਤੇਰੇ ਨਾਲ ਹੀ ਹਾਂ, ਤੂੰ ਘਬਰਾਉਂਦਾ ਕਿਉਂ ਹੈ? ਇਸੇ ਟ੍ਰੇਨ ਦੇ ਦੂਜੇ ਕੋਚ ਵਿੱਚ ਮੈਂ ਬੈਠਾ ਹਾਂ, ਤੂੰ ਬਸ ਰਿਲੈਕਸ ਰਹਿ, ਖੁਸ਼ ਰਹਿ, ਪ੍ਰਸੰਨ ਰਹਿ, ਮੈਂ ਸਭ ਸੰਭਾਲ ਲਵਾਂਗਾ। ਛੋਟੀ ਜਿਹੀ ਕਹਾਣੀ ਜ਼ਿੰਦਗੀ ਦਾ ਸਭ ਤੋਂ ਇੰਪੋਰਟੈਂਟ ਮੈਸੇਜ ਦਿੰਦੀ ਹੈ। ਧੰਨਵਾਦ।